ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਦੋਂ ਗਾਂਹ ਸ਼ੁਰੂ ਕਰਦੇ ਹਾਂ ਹੁਣ ਕਥਾ। ਉਹ ਭਾਗਸ਼ਾਲੀ ਰੂਪਵਤੀ ਨੇ ਵੀ ਮਦਨ ਮੋਹਨ ਵੱਲ ਤੱਕਿਆ, ਕੁਝ ਲਾਜ ਕੀਤੀ, ਪਰ ਉੱਠੀ ਤੇ ਨੇੜੇ ਹੋ ਕੇ ਆਖਣ ਲੱਗੀ, ਆਪ ਮਦਨ ਮੋਹਨ ਹੋ? ਹਾਂ, ਮੈਂ ਮਦਨ ਮੋਹਨ ਕਵੀ ਹਾਂ, ਗੀਤ ਲਿਖਦਾ ਹਾਂ, ਗੀਤ ਗਾਉਂਦਾ ਹਾਂ। ਇੱਥੇ ਗੀਤ ਲਿਖਣ ਆਇਆ ਤਾਂ ਤੁਸਾਂ ਵੱਲ ਦੇਖਿਆ। ਕਿਉਂ? ਕਿਆ ਤੁਸਾਂ ਦਾ ਰੂਪ ਸੋਹਣਾ ਲੱਗਾ? ਕੀ ਮੈਂ ਬਹੁਤ ਸੋਹਣੀ ਹਾਂ? ਸੋਹਣੀ, ਬਹੁਤ ਸੋਹਣੀ ਰਾਧਾ ਪ੍ਰਤੀਤ ਹੋ ਰਹੀ ਹੈ। ਯਮੁਨਾ ਕਿਨਾਰੇ, ਮਾਨ ਸਰੋਵਰ ਕਿਨਾਰੇ ਅਪਸਰਾ ਜੋ ਜੀਵਨ ਬਖਸ਼ੇ, ਮੇਰੀਆਂ ਅੱਖਾਂ ਵੱਲ ਦੇਖ ਸਕੋਗੇ? ਹਾਂ, ਦੇਖ ਰਹੀ ਹਾਂ। ਕੀ ਦਿਸਦਾ ਹੈ? ਮੈਨੂੰ ਆਪਣਾ ਚਿਹਰਾ ਤੁਸਾਂ ਦੇ ਨੈਣਾਂ ਵਿੱਚ ਦਿਸ ਰਿਹਾ ਹੈ। ਮਦਨ ਮੋਹਨ ਨੇ ਆਖਿਆ, ਕੱਲ੍ਹ ਤੂੰ ਆ ਆਏਂਗੀ? ਆ ਜਾਵਾਂਗੀ, ਜ਼ਰੂਰ ਆ ਜਾਵਾਂਗੀ। ਇਉਂ ਆਖ ਕੇ ਉਹ ਪਿੱਛੇ ਮੁੜੀ ਤੇ ਸਰੋਵਰ ਵਿੱਚ ਇਸ਼ਨਾਨ ਕਰਕੇ ਘਰ ਨੂੰ ਚਲੀ ਗਈ। ਅਗਲੇ ਦਿਨ ਉਹ ਆਈ। ਮਦਨ ਮੋਹਨ ਨੇ ਉਸਦੀ ਸੁੰਦਰਤਾ ਉੱਤੇ ਕਵਿਤਾ ਲਿਖੀ ਸੁਣਾਈ। ਉਹ ਵੀ ਪਿਆਰ ਕਰਨ ਲੱਗ ਪਈ। ਪਿਆਰ ਦਾ ਸਿਲਸਿਲਾ ਇੰਨਾ ਵਧਿਆ ਕਿ ਬਦਨਾਮੀ ਦਾ ਕਾਰਨ ਬਣ ਗਿਆ। ਮਦਨ ਮੋਹਨ ਦਾ ਬਾਪ ਨਾਰਾਜ਼ ਹੋਇਆ ਤਾਂ ਉਹ ਘਰੋਂ ਨਿਕਲ ਤੁਰਿਆ ਤੇ ਬਾਹਰ ਮੰਦਰ ਵਿੱਚ ਆਇਆ। ਫਿਰ ਵੀ ਮਨ ਨਾ ਪਸੀਜਿਆ। ਉਹ ਚੱਲਦਾ ਚੱਲਦਾ ਮਥੁਰਾ ਆ ਗਿਆ। ਬਿੰਦਰਾਵਨ ਇਸ ਤਰ੍ਹਾਂ ਫਿਰਦਾ ਰਿਹਾ। ਮਨ ਵਿੱਚ ਬੇਚੈਨੀ ਰਹੀ। ਉਹ ਨਾਰੀ ਸੁੰਦਰਤਾ ਨੂੰ ਨਾ ਭੁੱਲਿਆ। ਇੱਕ ਦਿਨ ਉਹ ਮੰਦਰ ਗਏ। ਮੰਦਰ ਦੇ ਵਿੱਚ ਇੱਕ ਸੁੰਦਰ ਇਸਤਰੀ ਜੋ ਵਿਆਹੀ ਹੋਈ ਸੀ। ਉਸਦੇ ਚਿਹਰੇ ਦੀ ਪਦਮਣੀ ਸੂਰਤ ਦੇਖ ਕੇ ਮਦਨ ਮੋਹਨ ਦਾ ਮਨ ਮੋਹਿਆ ਗਿਆ। ਉਹ ਮੰਦਰ ਵਿੱਚੋਂ ਨਿਕਲ ਕੇ ਘਰ ਨੂੰ ਗਈ ਤਾਂ ਉਹਦੇ ਪਿੱਛੇ ਪਿੱਛੇ ਤੁਰੇ ਗਏ। ਉਹ ਤੁਰਦੇ ਤੁਰਦੇ ਉਸਦੇ ਘਰ ਅੱਗੇ ਜਾ ਖਲੋਤੇ। ਜਦੋਂ ਉਹ ਅੰਦਰ ਜਾ ਵੜੀ ਤਾਂ ਉਸਨੇ ਬੂਹਾ ਖੜਕਾਇਆ ਤੇ ਉਸਦਾ ਪਤੀ ਬਾਹਰ ਆਇਆ। ਉਸਨੇ ਮਦਨ ਮੋਹਨ ਨੂੰ ਦੇਖਿਆ ਸੰਤਾਂ ਵਾਲੀ ਸੂਰਤ ਤੇ ਬੋਲਿਆ, ਦੱਸੋ ਮਹਾਤਮਾ ਜੀ। ਮਦਨ ਮੋਹਨ: ਹੁਣੇ ਜੋ ਇਸਤਰੀ ਆਈ ਹੈ ਤਾਂ ਉਹ ਤੁਸਾਂ ਦੀ ਵੀ ਕੁਝ ਲੱਗਦੀ ਹੋਵੇਗੀ। ਘਰ ਵਾਲਾ: ਹਾਂ ਮਹਾਤਮਾ ਜੀ, ਹੁਕਮ ਕਰੋ, ਕੀ ਮਾਮਲਾ ਹੋਇਆ? ਮਦਨ ਮੋਹਨ: ਹੋਇਆ ਕੁਝ ਨਹੀਂ, ਗੱਲ ਇਹ ਹੈ ਕਿ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ। ਘਰ ਵਾਲਾ: ਆਓ ਅੰਦਰ ਬੈਠੋ, ਸੇਵਾ ਦੱਸੋ, ਜੋ ਆਖੋਗੇ ਆਖੋ ਕੀਤਾ ਜਾਏਗਾ। ਸਭ ਆਪ ਮਹਾਤਮਾ ਪੁਰਸ਼ਾਂ ਦੀ ਤਾਂ ਮਾਇਆ ਹੈ। ਮਦਨ ਮੋਹਨ ਜੀ ਉਸਦੇ ਘਰ ਅੰਦਰ ਚਲੇ ਗਏ। ਅੰਦਰ ਜਾ ਕੇ ਬੈਠੇ ਤਾਂ ਉਸਦੀ ਪਤਨੀ ਨੂੰ ਸੱਦਿਆ। ਉਹ ਆਈ ਤੇ ਬੈਠ ਗਈ। ਤਾਂ ਮਦਨ ਮੋਹਨ ਜੀ ਨੇ ਆਖਿਆ, ਹੇ ਭਗਤ ਜਨ, ਦੋ ਸਲਾਈਆਂ ਤੱਤੀਆਂ ਕਰਕੇ ਲਿਆਓ, ਭਗਵਾਨ ਤੁਸਾਂ ਦਾ ਭਲਾ ਕਰੇਗਾ। ਉਹ ਜੋੜਾ ਸਮਝ ਉਹ ਜੋੜੀ ਸਮਝ ਨਾ ਸਕੀ ਕਿ ਇਹ ਮਾਮਲਾ ਕੀ ਹੈ। ਇਸਤਰੀ ਸਲਾਈਆਂ ਗਰਮ ਕਰਕੇ ਲੈ ਆਈ। ਮਦਨ ਮੋਹਨ ਜੀ ਨੇ ਸਲਾਈਆਂ ਫੜ ਲਈਆਂ ਤੇ ਮਨ ਨੂੰ ਆਖੀ ਗਿਆ, ਦੇਖ ਲੈ, ਰੱਜ ਕੇ ਦੇਖ ਲੈ, ਮੁੜ ਨਹੀਂ ਦੇਖਣਾ। ਇਹ ਆਖ ਕੇ ਸਲਾਈਆਂ ਅੱਖਾਂ ਵਿੱਚ ਚੋਭ ਲਈਆਂ ਤੇ ਸੂਦਰ ਦਾਸ ਬਣ ਗਏ। ਉਹ ਇਸਤਰੀ ਪੁਰਸ਼ ਹੈਰਾਨ ਹੋਏ ਅਤੇ ਦੁਖੀ ਹੋਏ। ਉਹਨਾਂ ਨੇ ਮਹੀਨਾ ਘਰ ਰੱਖ ਕੇ ਸੇਵਾ ਕੀਤੀ, ਅੱਖਾਂ ਦੇ ਜ਼ਖਮ ਰਾਜ਼ੀ ਕੀਤੇ। ਮੁੜ ਸੂਦਰ ਦਾਸ ਬਣ ਕੇ ਮਦਨ ਮੋਹਨ ਜੀ ਉੱਥੋਂ ਚੱਲ ਪਏ ਅਤੇ ਪ੍ਰਭੂ ਪ੍ਰੇਮ ਦੇ ਗੀਤ ਲਿਖਣ ਅਤੇ ਗਾਉਣ ਲੱਗੇ। ਉਹ ਇੰਨਾ ਮਸ਼ਹੂਰ ਹੋ ਗਏ ਕਿ ਦਿੱਲੀ ਦੇ ਬਾਦਸ਼ਾਹ ਕੋਲ ਵੀ ਉਹਨਾਂ ਦੀ ਸੋਭਾ ਜਾ ਪੁੱਜੀ। ਅਹਿਲਕਾਰਾਂ ਰਾਹੀਂ ਬਾਦਸ਼ਾਹ ਨੇ ਦਰਬਾਰ ਵਿੱਚ ਸੱਦ ਲਿਆ। ਉਹਨਾਂ ਦੇ ਗੀਤ ਸੁਣ ਕੇ ਰਾਜਾ ਇੰਨਾ ਖੁਸ਼ ਹੋਇਆ ਕਿ ਸੂਦਰ ਦਾਸ ਜੀ ਨੂੰ ਇੱਕ ਕਸਬੇ ਦਾ ਹਾਕਮ ਬਣਾ ਦਿੱਤਾ। ਪਰ ਈਰਖਾ ਕਰਨ ਵਾਲਿਆਂ ਨੇ ਬਾਦਸ਼ਾਹ ਕੋਲ ਚੁਗਲੀਆਂ ਕਰਕੇ ਮੁੜ ਸੱਦ ਲਿਆ ਤੇ ਜੇਲ੍ਹ ਵਿੱਚ ਨਜ਼ਰਬੰਦ ਕਰ ਦਿੱਤਾ। ਜੇਲ੍ਹ ਵਿੱਚ ਸੂਦਰ ਦਾਸ ਰਹਿੰਦੇ ਸਨ। ਉਹਨਾਂ ਜਦੋਂ ਜੇਲ੍ਹ ਦੇ ਦਰੋਗੇ ਨੂੰ ਪੁੱਛਿਆ, ਉਸ ਦਾ ਨਾਮ ਕੀ ਹੈ, ਤਾਂ ਦੱਸਿਆ ਗਿਆ, ਤਿਮਰਾ। ਇਹ ਸੁਣ ਕੇ ਸੂਦਰ ਦਾਸ ਜੀ ਬਹੁਤ ਹੈਰਾਨ ਹੋਏ। ਕਵੀ ਜੀ ਕਵੀ ਸੀ। ਖਿਆਲਾਂ ਦੀ ਉਡਾਰੀ ਵਿੱਚ ਸੋਚਿਆ, ਤਿਮਰਾ ਮੇਰੀਆਂ ਅੱਖਾਂ ਨਹੀਂ, ਮੇਰਾ ਜੀਵਨ ਤਿਮਰ ਹਨੇਰਾ ਵਿੱਚ ਬੰਦੀਖਾਨਾ ਤਿਮਰ ਹਨੇਰਾ ਤੇ ਰਾਖਾ ਵੀ ਤਿਮਰ ਹਨੇਰ। ਉਹਨਾਂ ਇੱਕ ਗੀਤ ਦੀ ਰਚਨਾ ਕੀਤੀ ਤੇ ਉਸ ਗੀਤ ਨੂੰ ਘੜੀ-ਘੜੀ ਗਾਉਣ ਲੱਗੇ। ਉਹ ਗੀਤ ਬਾਦਸ਼ਾਹ ਨੇ ਸੁਣਿਆ ਤਾਂ ਖੁਸ਼ ਹੋ ਕੇ ਆਜ਼ਾਦ ਕਰ ਦਿੱਤਾ ਤੇ ਸੂਦਰ ਦਾਸ ਜੀ ਦਿੱਲੀ ਜੇਲ੍ਹ ਵਿੱਚੋਂ ਨਿਕਲ ਕੇ ਮਥੁਰਾ ਵੱਲ ਚਲੇ ਗਏ। ਰਾਹ ਵਿੱਚ ਖੂਹ ਸੀ, ਉਸ ਵਿੱਚ ਡਿੱਗ ਪਏ, ਪਰ ਬਚ ਗਏ ਤੇ ਮਥੁਰਾ ਬਿੰਦਰਾਵਨ ਅੱਪੜ ਗਏ। ਉੱਥੇ ਭਗਵਾਨ ਦਾ ਜਸ ਗਾਉਣ ਲੱਗੇ। ਸੂਦਰ ਦਾਸ ਜੀ ਫੇਰ ਮਥੁਰਾ ਪਹੁੰਚ ਗਏ। ਉਸ ਨੇ ਸਵਾਮੀ ਵੱਲਭਾਚਾ ਵੱਲਭਾਚਾਰਜ ਜੀ ਨੂੰ ਗੁਰੂ ਮੰਨ ਲਿਆ ਤੇ ਆਖਿਆ ਆਖਣ ਲੱਗੇ ਕਿ ਗਊ ਘਾਟ ਬੈਠ ਕੇ ਪ੍ਰਭੂ ਪ੍ਰੇਮ ਦੀ ਬਾਣੀ ਉਚਾਰਨ ਕਰਨੀ ਸ਼ੁਰੂ ਕੀਤੀ। ਇੱਕ ਬੰਦਾ ਲਿਖਣ ਵਾਲਾ ਰੱਖਿਆ। ਭਗਤ ਸੂਦਰ ਦਾਸ ਜੀ ਬੋਲੀ ਜਾਂਦੇ, ਲਿਖਣ ਵਾਲਾ ਲਿਖੀ ਗਿਆ। ਆਪ ਨੇ ਸੂਦਰ ਦਾਸ ਨੇ ਪਝੱਤਰ ਹਜ਼ਾਰ ਬਚਨ ਲਿਖੇ ਸਨ ਕਿ ਆਪ ਦਾ ਦੇਹਾਂਤ ਹੋ ਗਿਆ। ਸੂਰ ਸਾਗਰ ਆਪ ਦੀ ਇੱਕ ਅਟੱਲ ਯਾਦ ਵਿੱਚ ਹੈ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਨਾਮ ਦੀ ਦਾਤ ਬਖਸ਼ੋ, ਚਰਨਾਂ ਦੀ ਪ੍ਰੀਤ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।